ਕੁੜੀਆਂ ਨੂੰ ਇਹ ਚੀਜ਼ ਪਸੰਦ ਨਹੀਂ ਹੁੰਦੀ ਕਿ ਜਦੋਂ ਸਾਡੇ ਲਈ ਕੋਈ ਰਿਸ਼ਤਾ ਦੇਖਣ ਆਉਂਦਾ, ਕਿਉਂ ਇਹ ਚੀਜ਼ ਪਹਿਲਾਂ ਪੁੱਛਦਾ ਹੈ ਕਿੰਨੀ ਪੜ੍ਹੀ ਲਿਖੀ ਹੈ, ਇਹ ਸੋਹਣੀ ਹੈਗੀ ਕਿ ਨਹੀਂ, ਇਹਨੂੰ ਘਰ ਦਾ ਕੰਮ ਆਉਂਦਾ ਕਿ ਨਹੀਂ। ਕੁੜੀਆਂ ਨੂੰ ਇਹ ਚੀਜ਼ ਬਹੁਤ ਤਕਲੀਫ ਦਿੰਦੀ, ਪਰ ਕੁੜੀਆਂ ਆਪ ਵੀ ਕਦੇ ਉਸ ਮੁੰਡੇ ਨਾਲ ਵਿਆਹ ਨਹੀਂ ਕਰਾਉਂਦੀਆਂ ਜਿਹੜਾ ਚੰਗੀ ਤਰ੍ਹਾਂ ਸੈਟਲ ਨਾ ਹੋਵੇ।
ਬਿਲਕੁਲ ਰਿਐਲਿਟੀ ਆ।
ਜਾਂ ਜੇ ਕਿਉਂ ਫਿਰ ਤੁਹਾਨੂੰ ਆਪਣੇ ਆਪ ਤੇ ਯਕੀਨ ਨਹੀਂ ਕਿ ਤੁਸੀਂ ਕਮਾ ਕੇ ਉਹਨੂੰ ਵੀ ਖਵਾ ਸਕਦੇ ਆ, ਜੇ ਤੁਸੀਂ ਉਹਦੇ ਤੇ ਡਿਪੈਂਡ ਹੋ ਰਹੇ ਆ ਤੇ ਉਹ
ਦੇਖੋ, ਇਹ ਇਸ ਚੀਜ਼ ਦੇ ਵਿੱਚ ਨਾ ਮੈਂ ਦੋਨਾਂ ਦੇ ਬਾਰੇ ਇਹ ਗੱਲ ਕਹੂੰਗੀ ਕਿ ਵਿਆਹ ਬਹੁਤ ਹੀ ਵਿਆਹ ਦੋ ਪਰਿਵਾਰਾਂ ਦਾ ਮੇਲ ਆ।
ਹੂੰ ਹੂੰ
ਜਦੋਂ ਅਸੀਂ ਦੋ ਪਰਿਵਾਰਾਂ ਦਾ ਮੇਲ ਨਾ ਦੇਖ ਕੇ ਇਕੱਲਾ ਮੁੰਡਾ ਕੁੜੀ ਦੇ ਮੇਲ ਦੇਖਦੇ ਨਾ, ਫਿਰ ਉਹ ਨਿਊਕਲੀਅਰ family ਬਣ ਜਾਂਦਾ ਆ।
ਹੂੰ
ਇੰਡੀਆ ਦੇ ਵਿੱਚ ਵਿਆਹ ਹਮੇਸ਼ਾ ਪਰਿਵਾਰਾਂ ਦਾ ਮੇਲ ਹੁੰਦਾ ਔਰ ਵਿਆਹ ਕਰਾਉਣ ਲੱਗੇ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ।
ਹੂੰ
ਦੋਨਾਂ ਦੀ ਐਜੂਕੇਸ਼ਨ, ਦੋਨਾਂ ਦੀ ਪੜ੍ਹਾਈ ਲਿਖਾਈ, ਦੋਨਾਂ ਦਾ ਕੰਮ ਕਰਨਾ, ਦੋਨਾਂ ਦਾ ਹੀ ਜ਼ਰੂਰੀ ਆ।
ਹੂੰ ਸੋਚ ਕਿੰਨੀ ਕੁ ਮਿਲਦੀ ਆ ਦੋਨਾਂ ਦੀ।
ਮਤਲਬ ਜੋ ਵੀ ਸੋਚ ਕਿੰਨੀ ਕੁ ਮਿਲਦੀ ਆ, ਕੰਪੈਟੀਬਿਲਿਟੀ ਹੈ। ਜੇ ਮੁੰਡਾ ਨਹੀਂ ਕਮਾਉਣ ਵਾਲਾ, ਮੁੰਡੇ ਦੀ ਕੁਕਿੰਗ ਬਹੁਤ ਅੱਛੀ ਆ, ਬਹੁਤ ਸਾਰੇ ਹੁੰਦੇ ਆ।
ਹੂੰ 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 ਮੇਰੇ ਭਰਾ ਮੇਰਾ ਭਰਾ ਬਹੁਤ ਸੋਹਣੀ ਕੁਕਿੰਗ ਕਰਦਾ ਤੇ ਮੈਂ ਉਹਦੇ ਕੰਪੈਰੀਟਿਵਲੀ ਮੈਨੂੰ ਨਹੀਂ ਆਉਂਦਾ ਇੰਨਾ ਵਧੀਆ।
ਹਾਂ, ਮਤਲਬ ਠੀਕ ਹੈ ਨਾ, ਇਹ ਡਿਪੈਂਡ ਕਰਦਾ ਆ ਸੋ ਵੀ ਕਿਹਨੂੰ ਕਿਹੜੀ ਚੀਜ਼ ਪਸੰਦ ਆ।
ਹੂੰ
ਸੋ ਮੈਨੂੰ ਲੱਗਦਾ ਕਿ ਉਹ ਬਟ ਇਹ ਆਪਣੀਆਂ ਮੈਨੂੰ ਲੱਗਦਾ ਖਿਆਲੀ ਪਲਾਓ ਜਿਹੇ ਨੇ ਜਿਹੜੀ ਆਪਾਂ ਗੱਲ ਕਰ ਰਹੇ ਆ, ਇਹ ਹਲੇ ਦੇ ਸਮਾਜ 'ਚ ਤਾਂ ਇਹ ਪੋਸੀਬਲ ਨਹੀਂ ਹੈਗੇ।
ਹੂੰ ਪਰ ਇਹ ਉਹੀ ਚੀਜ਼ ਆ ਨਾ, ਉਸ ਚੀਜ਼ ਨੂੰ ਕੈਟਾਗਰਾਈਜ਼ ਕਰਨਾ ਵੀ ਔਖਾ ਆ ਥੋੜਾ, ਵੀ ਜੇ ਆਪਾਂ ਹੁਣ ਮੇਰੇ ਭਰਾ ਨੂੰ ਮੈਂ ਜਿੱਦਾਂ ਦੱਸਿਆ ਉਹਨੂੰ ਕੁਕਿੰਗ ਕਰਨਾ ਪਸੰਦ ਆ, ਪਰ ਜੇ ਮੈਂ ਉਹਨੂੰ ਕਹੂੰਗੀ ਤੂੰ ਸਾਰੀ ਉਮਰ ਕੁਕਿੰਗ ਕਰਨੀ ਆ, ਨਹੀਂ, ਉਹਦੀ ਈਗੋ ਹਰਟ ਹੋਊਗੀ।
ਬਿਲਕੁਲ। ਹਾਂ
ਜਾਂ ਈਗੋ ਉਹਦੀ ਨਾ ਵੀ ਹੋਵੇ, ਜੇ ਆਲੇ ਦੁਆਲੇ ਵਾਲਿਆਂ ਨੇ ਹੀ ਬੋਲ ਬੋਲ ਕੇ ਉਹਨੂੰ ਉਸ ਚੀਜ਼ ਤੇ ਲਿਆਉਣਾ, ਉਹਨੇ ਕਹਿਣਾ ਮੈਂ ਤਾਂ ਰਸੋਈ 'ਚ ਵੜਦਾ ਵੀ ਨਹੀਂ।
ਹਾਂ, ਦੂਜੀ ਗੱਲ ਪਤਾ ਕੀ, ਜਿਹੜਾ ਮੁੰਡਾ ਆ ਨਾ, ਮੁੰਡਾ ਇੱਕ ਅਨਪੜ੍ਹ ਘੱਟ ਪੜ੍ਹੀ ਲਿਖੀ ਕੁੜੀ ਦੇ ਨਾਲ ਐਡਜਸਟ ਕਰ ਲੂ, ਕਿਉਂਕਿ ਉਹਨੂੰ ਲੱਗਦਾ ਵੀ ਇਹਨੇ ਚੱਲ ਬੱਚੇ ਸੰਭਾਲਣੇ ਆ।
ਹੂੰ
ਪਰ ਜੇ ਕੁੜੀ ਵੀ ਨਹੀਂ ਪੜ੍ਹੀ ਜਾਂ ਕੁੜੀ ਪੜ੍ਹੀ ਲਿਖੀ ਆ ਪਰ ਮੁੰਡਾ ਪੜ੍ਹਿਆ ਲਿਖਿਆ ਨਹੀਂ ਗਾ, ਉਹ ਕੋਈ ਕੰਮ ਵੀ ਨਹੀਂ ਕਰਦਾ ਹੈਗਾ, ਕੁੜੀ ਉਹਦੇ ਨਾਲ ਵਿਆਹ ਕੇ ਆ ਗਈ, ਉਹ ਅੱਗੋਂ ਕੁੜੀ ਨੂੰ ਵੀ ਚੰਗੀ ਤਰ੍ਹਾਂ ਕੰਮ ਨਹੀਂ ਕਰਨ ਦਿੰਦਾ ਤੇ ਉਹ ਘਰ ਦੀ ਜ਼ਿੰਮੇਵਾਰੀ ਵੀ ਨਹੀਂ ਸਮਝਦਾ ਹੈਗਾ ਵੀ ਚੱਲ ਜੇ ਕੁੜੀ ਬਾਹਰੋਂ ਕਮਾ ਕੇ ਆਉਂਦੀ ਆ, ਕੀ ਉਹ ਘਰ ਸਾਂਭੂਗਾ?
ਹੂੰ ਹੂੰ ਹੂੰ
ਜਿਹੜੀ ਤੁਸੀਂ ਗੱਲ ਕਹੀ ਆ, ਉਹਦੀ ਈਗੋ ਹਰਟ ਹੋ ਜੂਗੀ।
ਹੂੰ
ਤੇ ਮੈਂ ਤਾਂ ਕਹਿੰਦੀ ਹਾਂ ਵੀ ਕੁੜੀਆਂ ਨੂੰ ਤਾਂ ਇਹ ਚੀਜ਼ ਦੇਖਣੀ ਚਾਹੀਦੀ ਆ ਕਿ ਕੀ ਹਸਬੈਂਡ ਕੈਪੇਬਲ ਹੈਗਾ ਕਿ ਨਹੀਂ ਹੈਗਾ।
ਹੂੰ
ਕੱਲ੍ਹ ਨੂੰ ਆਫਤ ਆਉਂਦੀ ਹੈ ਕਿ ਦੋਨੋਂ ਸੰਭਾਲ ਸਕਣਗੇ। ਮੈਂ ਤਾਂ ਨਹੀਂ ਕਹਿੰਦੀ ਵੀ ਇੱਕ ਕੁੜੀ ਨੂੰ ਜਿਹੜਾ ਬੰਦਾ ਕਮਾਉਂਦਾ ਨਹੀਂ ਉਹਦੇ ਨਾਲ ਵਿਆਹ ਕਰਾਉਣਾ ਚਾਹੀਦਾ, ਨਹੀਂ ਕਰਾਉਣਾ ਚਾਹੀਦਾ।
ਹੂੰ ਹੂੰ ਹੂੰ
ਉਹ ਆਪ ਕੈਪੇਬਲ ਹੈਗੀ ਆ, that is separate. ਘਰ ਤਾਂ ਦੋਨਾਂ ਦੀ ਕਮਾਈ ਨਾਲ ਚੱਲੂਗਾ, ਇੱਕ ਦੀ ਕਮਾਈ ਨਾਲ ਨਹੀਂ ਚੱਲ ਸਕਦਾ।
ਉਹੀ ਨਾ, ਅੱਜ ਕੱਲ੍ਹ ਜਿੰਨਾ ਆਪਾਂ ਦੇਖ ਰਹੇ ਹਾਂ ਮਹਿੰਗਾਈ ਆ, ਕਿੰਨਾ ਕੁਛ ਆ।
ਠੀਕ ਆ, ਸੋ ਇਹ ਇਹ ਹਾਂ, ਇਹ ਇਹ ਜਿਹੜੀ ਜਿਹੜੀ ਆਪਾਂ ਕਹਿ ਦਿੰਦੇ ਹਾਂ ਕਿ ਕੁੜੀਆਂ ਇਹ ਕਿਉਂ ਦੇਖਦੀਆਂ ਨੇ, ਦੇਖਣਾ ਚਾਹੀਦਾ ਆ।
ਹੂੰ
ਜਿਹੜੀਆਂ ਨਹੀਂ ਦੇਖਦੀਆਂ ਨਾ, ਬਾਅਦ ਵਿੱਚ ਬਹੁਤ ਪਛਤਾਉਂਦੀਆਂ ਨੇ, ਕਿਉਂਕਿ ਇਕੱਲੀ ਦੇ ਉੱਤੇ ਜਦੋਂ ਸਾਰੀ family ਦੀ ਜ਼ਿੰਮੇਵਾਰੀ ਪੈ ਜਾਂਦੀ ਹੈ, ਇੱਕ ਬੰਦੇ ਲਈ ਪਰਿਵਾਰ ਚਲਾਉਣਾ ਬਹੁਤ ਔਖਾ।
ਹੂੰ
ਸੋ ਪਰਿਵਾਰ ਦੇ ਦੋਨੋਂ ਜੀ ਕਮਾਉਂਦੇ ਹੋਣ ਤਾਂ ਹੀ ਪਰਿਵਾਰ ਚੱਲਦਾ।
ਉਹੀ ਨਾ, ਜਾਂ ਤਾਂ ਇੱਕ ਬੰਦੇ ਦੀ ਹੀ ਇੰਨੀ ਕੁ ਸੈਲਰੀ ਹੋਵੇ ਵੀ ਸਾਰਾ ਟੱਬਰ ਐਸ਼ ਕਰੇ, ਤੇ ਜਾਂ ਫਿਰ ਦੋਨੋਂ ਜਾਣੇ ਤੁਸੀਂ ਕਮਾਓ।
ਹਾਂ ਹਾਂ, ਔਰ ਫਿਰ ਜੇ ਅਸੀਂ ਗੱਲ ਕਰਦੇ ਹਾਂ ਕਿ ਕੁੜੀ ਨੇ ਨਹੀਂ ਦੇਖਿਆ, ਫਿਰ ਉਹ ਹਸਬੈਂਡ ਪਿੱਛੇ ਜ਼ਿੰਮੇਵਾਰੀ ਸਾਂਭਣ ਜੋਗਾ ਹੋਵੇ।
ਵੀ ਜੇ ਉਹ ਗਈ ਆ ਤਾਂ ਪਿੱਛੇ ਜਵਾਕਾਂ ਨੂੰ ਸੰਭਾਲ ਵੀ ਲਊਗਾ, ਸਾਰਾ ਕੁਝ ਕਰ ਲਊਗਾ ਜੇ ਉਹ ਜੌਬ ਕਰ ਰਹੀ।
ਹੂੰ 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 ਹੂੰ
ਪਰ ਉਹ ਚੀਜ਼ ਤਾਂ ਨਹੀਂ ਹੋਣੀ। ਫਿਰ ਜਦ ਪਤਾ ਹੈ ਵੀ ਉਹ ਚੀਜ਼ ਨਹੀਂ ਹੋਣੀ, ਤਾਂ ਫਿਰ ਕੁੜੀ ਦੇਖੂਗੀ ਕਿ ਜੇ ਮੈਨੂੰ ਕੱਲ੍ਹ ਨੂੰ ਬੱਚੇ ਇਕੱਲੇ ਸਾਂਭਣੇ ਪੈਣਗੇ ਤਾਂ ਮੇਰਾ ਹਸਬੈਂਡ ਘੱਟੋ ਘੱਟ ਕਮਾਉਣ ਜੋਗਾ ਤਾਂ ਹੋਵੇ।
ਹੂੰ ਹੂੰ ਹੂੰ
ਸੋ ਇਹ ਇਹ ਜਿਹੜੇ ਰੀਜ਼ਨ ਆ, ਮੈਂ ਮਤਲਬ ਇਹ ਚੀਜ਼ ਸੋਚਦੀ ਆ ਕਿ ਬਿਲਕੁਲ ਕੁੜੀ ਨੂੰ ਪੜ੍ਹਿਆ ਲਿਖਿਆ ਵੀ ਦੇਖਣਾ ਚਾਹੀਦਾ ਆ ਤੇ ਕੁੜੀ ਨੂੰ ਕਮਾਉਂਦਾ ਵੀ ਦੇਖਣਾ ਚਾਹੀਦਾ ਆ, ਕਿਉਂਕਿ ਬਹੁਤ ਸਾਰੇ ਕੇਸਿਸ ਆਉਂਦੇ ਆ, ਕਮਾਉਂਦਾ ਕਹਿ ਦਿੰਦੇ ਆ, ਬਾਅਦ ਚ ਬੰਦਾ ਕਮਾਉਂਦਾ ਨਹੀਂ ਹੁੰਦਾ ਔਰ ਕੁੜੀ ਦੇ ਉੱਤੇ ਜਿਸ ਤਰੀਕੇ ਨਾਲ ਬੋਝ ਪੈਂਦਾ ਨਾ, ਉਹ ਘਰ ਟੁੱਟ ਜਾਂਦੇ ਨੇ।
ਹੂੰ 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 ਕਿਉਂਕਿ ਕੁੜੀ ਤੋਂ ਫੇਰ ਪੂਰੀ family ਨੂੰ ਬੰਨ੍ਹ ਕੇ ਰੱਖਣਾ ਵੀ ਐਕਸਪੈਕਟ ਕੀਤਾ ਜਾਂਦਾ, ਬੱਚੇ ਵੀ ਜੰਮੇ ਉਹ।
ਬਿਲਕੁਲ ਹੈਂਡਲ ਕਰਨਾ, ਫਿਰ ਉਹ ਤੋਂ ਐਕਸਪੈਕਟ ਕੀਤਾ ਜਾਂਦਾ ਵੀ ਉਹ ਟਾਈਮ ਤੇ ਘਰੇ ਵੀ ਆਵੇ, ਪਰ ਕੰਮ ਕਰ ਰਹੀ ਹੈ, ਕਿਵੇਂ ਟਾਈਮ ਤੇ ਘਰੇ ਪਹੁੰਚੂਗੀ?
ਹਾਂ।
ਮੰਨ ਲਓ ਤੁਸੀਂ ਜਰਨਲ ਤੁਸੀਂ ਜਰਨਲਿਸਟ ਹੋ, ਰਾਈਟ?
ਜਰ ਹੂੰ ਹੂੰ ਹੂੰ
ਤੁਹਾਡੀ ਡਿਊਟੀ ਕਿਤੇ ਲੱਗ ਗਈ ਦੂਰ ਕਿ ਤੁਸੀਂ ਰਾਤ ਨੂੰ ਲੇਟ ਹੋ ਗਏ, ਤੁਹਾਡੇ ਸੱਸ ਸਹੁਰਾ ਐਕਸਪੈਕਟ ਕਰਦੇ ਆ ਕਿ ਤੂੰ ਕਮਾ ਕੇ ਵੀ ਲਿਆ ਰਹੇ ਹੋ ਤੁਸੀਂ, ਤੇ ਘਰੇ ਆ ਕੇ ਜੀ ਤੁਸੀਂ ਬੱਚੇ ਵੀ ਸੰਭਾਲਣੇ ਆ, ਟਾਈਮ ਦੇ ਉੱਤੇ ਆ ਕੇ ਬੱਚੇ ਨੂੰ ਸਕੂਲੋਂ ਵੀ ਲੈ ਕੇ ਆਉਣਾ।
ਹੂੰ
How can it possible?
ਹੂੰ ਫਿਰ ਉਹੀ ਨਾ, ਇਸ ਤੋਂ ਚੰਗਾ ਤਾਂ ਬੰਦਾ ਇਹੀ ਸੋਚ ਲੈਂਦਾ ਕਿ ਮੈਂ ਇਕੱਲਾ ਹੀ ਰਹਿ ਲੈਂਦਾ।
ਫਿਰ ਨਿਠੱਲੇ ਨਾਲ ਐਗਜ਼ੈਕਟਲੀ, ਫਿਰ ਨਿਠੱਲੇ ਨਾਲ ਵਿਆਹ ਕਰਾਉਣ ਨਾਲੋਂ ਤਾਂ ਚੰਗਾ, ਚਾਹੇ ਕੁੜੀ ਆ ਨਿਠੱਲੀ, ਚਾਹੇ ਚਾਹੇ ਮੁੰਡਾ ਆ, ਉਹਦੇ ਨਾਲ ਵਿਆਹ ਕਰਾਉਣ ਨਾਲੋਂ ਤੁਸੀਂ ਇਕੱਲੇ ਰਹਿ ਲਓ, that is much better.
ਹੂੰ ਹੂੰ
ਘੱਟੋ ਘੱਟ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਤਾਂ ਨਹੀਂ ਕਰੋਗੇ।
ਹੂੰ ਹੂੰ ਹੂੰ
ਸੋ ਮੈਂ ਇਹ ਚੀਜ਼ ਇੱਕ ਵਾਰ ਕਿਸੇ ਦੀ ਮੈਂ ਨਾ ਸੁਣ ਰਹੀ ਸੀ, ਇੱਦਾਂ ਹੀ ਕਿਸੇ ਦਾ ਪੋਡਕਾਸਟ ਚੱਲ ਰਿਹਾ ਸੀ, ਕਹਿੰਦਾ ਕਿ ਇੱਕ ਆਈਏਐਸ ਜਿਹੜਾ ਹੈਗਾ ਆ ਉਹ ਇੱਕ ਅਨਪੜ੍ਹ ਲੇਡੀ ਨਾਲ ਵਿਆਹ ਕਰਾ ਲੂਗਾ, ਇੱਕ ਆਈਏਐਸ ਫੀਮੇਲ ਕਦੇ ਵੀ ਅਨਪੜ੍ਹ ਨਾਲ ਵਿਆਹ ਨਹੀਂ ਕਰਾਊਗੀ।
ਹੂੰ ਹੂੰ ਹੂੰ
ਬਿਲਕੁਲ। ਕਿਉਂ ਨਹੀਂ ਕਰਾਊਗੀ? ਕਿਉਂਕਿ ਜਿਹੜਾ ਇੱਕ ਆਈਏਐਸ ਆ ਉਹ ਤਾਂ ਕਿਤੇ ਕਿਤੇ ਸੋਚੂ ਕਿ ਚੱਲ ਇਹਨੇ ਮੇਰੇ ਜਵਾਕ ਸਾਂਭਣੇ ਆ, ਮੈਂ ਕਮਾਉਣਾ ਆ, ਸਰ ਜੂਗਾ।
ਹੂੰ
ਬਟ ਉਹ ਉਹ ਉਹਨੂੰ ਪਤਾ ਆ ਕਿ ਮੈਂ ਅਨਪੜ੍ਹ ਨਾਲ ਵਿਆਹ ਕਰਾ ਲਿਆ, ਉਹਨੇ ਕੱਲ੍ਹ ਨੂੰ ਕੁਛ ਕਰਨਾ ਨਹੀਂ ਗਾ, ਉਹਨੇ ਕੱਲ੍ਹ ਨੂੰ ਬੱਚੇ ਵੀ ਨਹੀਂ ਸਾਂਭਣੇ।
ਹੂੰ ਹੂੰ ਹੂੰ
ਅੱਛਾ, ਫਿਰ ਉਹਦੀ ਈਗੋ ਵੀ ਬਹੁਤ ਹੁੰਦੀ ਆ, ਜੇ ਪੜ੍ਹੇ ਲਿਖਿਆ ਸਮਝਦਾਰ, ਜਿਹਨੇ ਸੁਸਾਇਟੀ ਦੇਖੀ ਹੁੰਦੀ ਹੈ, ਜਿਹਨੇ ਚਾਰ ਕਿਤਾਬਾਂ ਪੜ੍ਹੀਆਂ ਹੁੰਦੀਆਂ ਨਾ, ਉਹਨੂੰ ਸਮਝ ਹੁੰਦੀ ਹੈ ਕਿ ਨਹੀਂ, ਬੈਲੈਂਸ ਆਫ ਜਿਹੜਾ ਹੈਗਾ work, that is very important.
ਹੂੰ ਹੂੰ
But ਜਿਹੜਾ ਅਸਲ ਦੇ ਵਿੱਚ ਜਿਹਨੇ ਕਿਤਾਬਾਂ ਵੀ ਨਹੀਂ ਨਾ ਪੜ੍ਹੀਆਂ ਹੁੰਦੀਆਂ, ਜਿਹਨੇ ਜ਼ਿੰਦਗੀ ਵੀ ਨਹੀਂ ਪੜ੍ਹੀ ਹੁੰਦੀ, ਉਹਨੂੰ ਪਤਾ ਹੀ ਨਹੀਂ ਹੁੰਦਾ, ਉਹਨੂੰ ਤਾਂ ਉਹੀ ਆਉਂਦਾ ਹੁੰਦਾ ਸਿਰਫ ਇੱਕ ਰੋਅਬ ਮਾਰਨਾ।
ਹੂੰ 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 ਉਹੀ ਨਾ, ਪ੍ਰੋਬਲਮ ਉੱਥੇ ਹੁੰਦੀ ਕਿ ਜਦੋਂ ਤੁਸੀਂ ਕੁਝ ਚੇਂਜ ਹੀ ਨਹੀਂ ਕਰਨਾ ਚਾਹੁੰਦੇ, ਹੈ ਨਾ? ਤੁਹਾਨੂੰ ਐਟਲੀਸਟ ਟਾਈਮ ਦੇ ਨਾਲ ਜੋ ਤੁਸੀਂ ਤੁਸੀਂ ਕੋਈ ਚੀਜ਼ ਦੇਖਦੇ ਆ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਆਪਾਂ ਨੂੰ ਕਿੰਨਾ ਕੁਝ ਸਿੱਖਣ ਨੂੰ ਮਿਲ ਜਾਂਦਾ, ਹੈ ਨਾ?
ਬਹੁਤ ਕੁਝ ਸਿੱਖਣ ਨੂੰ ਮਿਲਦਾ।
ਅਤੇ ਮੈਂ ਆਪਣੇ ਆਲੇ ਦੁਆਲੇ ਆਪਣੇ ਘਰਦਿਆਂ ਦੀ ਸੋਚ ਚੇਂਜ ਹੁੰਦੀ ਦੇਖੀ ਟਾਈਮ ਦੇ ਨਾਲ, ਹੈ ਨਾ?
ਹੁੰਦੀ ਹੈ ਚੇਂਜ। ਸਾਨੂੰ ਛੋਟੇ ਹੁੰਦੇ ਇਕੱਲੇ ਟ੍ਰਿਪ ਤੇ ਨਹੀਂ ਭੇਜਿਆ ਜਾਂਦਾ ਸੀ, ਅੱਜ ਇਕੱਲੇ ਕਿਤੇ ਵੀ ਜਾਂਦੇ।
ਹੂੰ ਤੇ ਹੁਣ ਘਰੋਂ ਬਾਹਰ ਵੀ ਰਹਿੰਦੇ ਆ।
ਅੱਜ ਜੇ ਮੈਂ ਕਿਤੇ ਟ੍ਰਿਪ ਆ, ਮੈਂ ਪਲਾਨ ਕਰ ਲਿਆ, ਮੈਂ ਦੱਸ ਦਿੰਦੀ ਹਾਂ ਜੀ ਮੈਂ ਚੱਲੀ ਹਾਂ ਜੀ, ਮੈਨੂੰ ਪਰਮਿਸ਼ਨ ਨਹੀਂ ਲੈਣੀ ਪੈਂਦੀ because ਟਾਈਮ ਦਾ ਫਰਕ ਆ ਗਿਆ।
ਹੂੰ ਹੂੰ ਸਗੋਂ ਪ੍ਰਾਊਡਲੀ ਦੱਸਦੇ ਆ ਲੋਕਾਂ ਨੂੰ ਕਿ ਸਾਡੀ ਕੁੜੀ ਆਹ ਕਰਦੀ ਆ।
ਹੂੰ ਹਾਂ ਬਿਲਕੁਲ, ਗੱਲ ਟਾਈਮ ਦੀ ਹੈ, ਬਦਲਦੀ ਹੈ ਸੋਚ ਸਭ ਦੀ।
ਹੂੰ ਹੂੰ
ਅਜੀ ਅਸੀਂ ਜਦੋਂ ਛੋਟੇ ਸੀਗੇ, ਤੁਸੀਂ ਵੀ ਦੇਖਿਆ ਹੀ ਹੋਣਾ, ਆਪਾਂ ਪਿੰਡਾਂ 'ਚ ਪਲੇ ਹਾਂ, ਠੀਕ ਆ?
ਹੂੰ
ਸਕੂਲ ਜਾਣਾ, ਸਕੂਲ ਤੋਂ ਸਿੱਧੇ ਘਰੇ ਆਉਣਾ, ਸਿਰ 'ਤੇ ਚੁੰਨੀਆਂ ਲੈ ਕੇ ਰੱਖਣਾ, ਉਹ ਟਾਈਮ ਸੀਗਾ, ਠੀਕ ਆ?
ਹੂੰ ਹੂੰ
ਅੱਜ ਪਹਿਰਾਵਾ ਪਹਿਰਾਵਾ ਬਦਲ ਗਿਆ।
ਹੂੰ
ਸੋ ਇਹ ਗੱਲ ਨਹੀਂ, ਟਾਈਮ ਦੇ ਨਾਲ ਸੋਚ ਬਦਲਦੀ ਆ ਔਰ ਚੰਗੀ ਸੋਚ ਨੂੰ ਅਪਣਾਉਣਾ ਵੀ ਚਾਹੀਦਾ ਆ।
ਹੂੰ
ਜੇ ਖੁੱਲ੍ਹੇ ਵਿਚਾਰ ਮਿਲਦੇ ਆ, ਠੀਕ ਆ ਨਾ, ਮੱਤ ਉੱਚੀ ਮਨ ਮਨ ਨੀਵਾਂ ਮਤ ਉੱਚੀ, ਉਹ ਰੱਖਣੀ ਵੀ ਚਾਹੀਦੀ ਆ।
ਹੂੰ ਹੂੰ
ਉਹ ਤਾਂ ਸਾਡੀ ਅਰਦਾਸ ਦੇ ਵਿੱਚ ਵੀ ਆਉਂਦੀ ਆ, ਸੋ ਸਾਨੂੰ ਰੱਖਣੀ ਵੀ ਚਾਹੀਦੀ ਆ ਉਹ ਚੀਜ਼।
ਹੂੰ ਹੂੰ ਆਪਾਂ ਉਹੀ ਘਰ ਦੀ ਘਰ ਦੇ ਕੰਮ ਦੀ ਗੱਲ ਕਰ ਰਹੇ ਸੀ ਵੀ ਮੁੰਡਾ ਜਦੋਂ ਆਪਣਾ ਮੁੰਡਾ ਵਾਈਫ ਦੇ ਨਾਲ ਕੰਮ ਕਰਦਾ ਨਹੀਂ ਚੰਗਾ ਲੱਗਦਾ ਕਿਸੇ ਨੂੰ, ਤਾਨੇ ਮਾਰੇ ਜਾਂਦੇ ਤੇ ਮੁੰਡਾ ਉੱਥੇ ਹੀ ਪਿੱਛੇ ਹਟ ਜਾਂਦਾ।
ਜੀ। ਨਹੀਂ ਲੱਗਦਾ। ਬਿਲਕੁਲ।
ਤੇ ਉਹੀ ਜੇ ਜਵਾਈ ਹੁੰਦਾ ਆਪਣਾ, ਆਪਣੀ ਧੀ ਦੀ ਹੈਲਪ ਕਰਾ ਰਿਹਾ ਤੇ ਉਹ ਬਹੁਤ ਸੋਹਣਾ ਲੱਗਦਾ।
ਬਿਲਕੁਲ, ਦੇਖੋ ਕਿੰਨਾ ਵਧੀਆ ਹੈ। ਇਹੋ ਜਿਹੀਆਂ ਤਾਂ ਬਹੁਤ ਸਾਰੀਆਂ ਸਟੋਰੀਜ਼ ਵੀ ਚੱਲਦੀਆਂ ਨੇ।
ਹੂੰ
ਮੈਂ ਮੈਂ ਬਹੁਤ ਸਾਰੇ ਆਪਣੇ ਪੰਜਾਬੀ ਆਰਟਿਸਟ ਆ ਜਿਹੜੇ YouTube ਦੇ ਉੱਤੇ ਤੇ Facebook ਦੇ ਉੱਤੇ ਉਹਨਾਂ ਦੀਆਂ ਇਹੋ ਜਿਹੀਆਂ ਕਟਾਸ਼ ਕਰਦੀਆਂ ਹੋਈਆਂ ਸਟੋਰੀਜ਼ ਪੈਂਦੀਆਂ ਨੇ।
ਹੂੰ ਹੂੰ
ਅੱਛਾ, ਇਹਦੇ ਵਿੱਚ ਨਾ ਮੈਨੂੰ ਲੱਗਦਾ ਕਿ ਇਹਦੇ ਵਿੱਚ ਨਾ ਫਾਦਰ ਦੀ ਇੰਨੀ ਇਨਵੋਲਵਮੈਂਟ ਨਹੀਂ ਹੁੰਦੀ ਜਾਂ ਸਹੁਰੇ ਦੀ, ਇਹਦੇ ਵਿੱਚ ਇਨਵੋਲਵਮੈਂਟ ਜ਼ਿਆਦਾ ਸੱਸ ਦੀ ਹੀ ਹੁੰਦੀ ਆ।
ਹੂੰ ਸੱਸ ਦੀ ਹੀ ਹੁੰਦੀ ਆ।
ਪਤਾ ਨਹੀਂ ਉਹ ਔਰਤ ਦੇ ਦਿਮਾਗ ਦੇ ਵਿੱਚ ਕੀ ਚੱਲਦਾ ਆ, ਕੀ ਨਹੀਂ ਚੱਲਦਾ। ਅੱਛਾ, ਜਦੋਂ ਉਹ ਆਪਦੀ ਨੂੰਹ ਨੂੰ ਟਰੀਟ ਕਰਦੀ ਆ, ਉਹਨੂੰ ਲੱਗਦਾ ਕਿ ਮੈਂ ਤਾਂ ਆਪ ਬਹੁਤ ਕੁਝ ਬਰਦਾਸ਼ਤ ਕੀਤਾ ਮੇਰੀ ਸੱਸ ਦੇ ਹੱਥੋਂ, ਇਹਨੂੰ ਵੀ ਮੈਂ ਤੰਗ ਕਰਾਂ।
ਹੂੰ ਇਹ ਮੈਂਟੈਲਿਟੀ ਹੁੰਦੀ ਆ।
ਤੇ ਜਦੋਂ ਆਪਦੀ ਬੇਟੀ ਦੀ ਗੱਲ ਆ, ਹਾਏ ਜੋ ਮੈਂ ਸਿਹਾ ਮੇਰੀ ਬੇਟੀ ਨਾ ਸਹੇ।
ਹੂੰ ਸੱਸਾਂ ਦਾ ਇਹ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਇੰਨਾ ਕੁਛ ਦੇਖਿਆ, ਅਸੀਂ ਤਾਂ ਖੇਤ ਵੀ ਜਾਂਦੀਆਂ ਹੁੰਦੀਆਂ ਸੀ, ਖੇਤ ਵੀ ਸਾਂਭਦੀਆਂ ਸੀ, ਇੰਨੇ ਇੰਨੇ ਨਿਆਣੇ ਵੀ ਸਾਂਭਦੀਆਂ ਸੀ, ਘਰ ਵੀ ਸਾਂਭਦੀਆਂ ਸੀ, ਤੁਹਾਡੇ ਕੋਲ ਹੁਣ ਕਿਹੜਾ ਖੇਤਾਂ 'ਚ ਜਾਣਾ, ਤੁਹਾਡੇ ਕੋਲ ਘਰ ਦੇ ਕੰਮ ਹੀ ਨਹੀਂ ਮੁੱਕਦੇ।
ਇੱਕ ਇਹ ਗਲਤ ਆ। ਬਿਲਕੁਲ, ਇਹ ਚੀਜ਼ ਮੈਂ ਉਹੀ
ਪਾਣੀ ਦਾ ਗਲਾਸ ਤੱਕ ਨਹੀਂ ਚੁੱਕ ਕੇ ਪੀਂਦੀਆਂ।
ਇਹੀ ਗੱਲ ਕਹਿ ਰਹੀ ਆ ਨਾ ਕਿ ਜਦੋਂ ਤਾਂ ਗੱਲ ਆਪਣੀ ਧੀ ਦੀ ਆਉਂਦੀ ਆ, ਆਪਣੀ ਧੀ ਤੇ ਸਾਨੂੰ ਉਹਨਾਂ ਨੂੰ ਲੱਗਦਾ ਆ ਕਿ ਜੋ ਮੈਂ ਬਰਦਾਸ਼ਤ ਕੀਤਾ ਜ਼ਿੰਦਗੀ 'ਚ, ਜੋ ਦੁੱਖ ਮੈਂ ਦੇਖਿਆ, ਮੇਰੀ ਧੀ ਨੂੰ ਨਾ ਦੇਖਣੇ ਪੈਣ।
ਹੂੰ
ਮੇਰੇ ਹਸਬੈਂਡ ਨੇ ਮੇਰੇ ਤੇ ਰੋਹਬ ਪਾ ਕੇ ਰੱਖਿਆ ਜਾਂ ਕਦੇ ਥੱਪੜ ਮਾਰ ਕੇ ਦੇਖਿਆ ਜਾਂ ਮੈਂ ਉਹਦੇ ਉਸ ਸੌਰਟ ਆਫ ਥੱਲੇ ਲੱਗ ਕੇ ਰਹੀ ਆ, ਤਾਂ ਮੇਰੀ ਧੀ ਜਵਾਈ ਨੂੰ ਥੱਲੇ ਲਾ ਕੇ, ਉਹ ਇਹ ਵੀ ਨਹੀਂ ਕਹੂਗੀ ਵੀ ਇਕੁਅਲ ਰਹਿਣ, ਉਹ ਉਹਨੂੰ ਥੱਲੇ ਲਾ ਕੇ ਰੱਖ।
ਹੂੰ ਹੂੰ ਹੂੰ
ਤੇ ਜਦੋਂ ਆਪਦੀ ਨੂੰਹ ਦੀ ਗੱਲ ਆਉਂਦੀ ਆ, ਫਿਰ ਜੀ ਨਾ, ਪੁੱਤ ਦਾ ਜੋਰੂ ਦਾ ਗੁਲਾਮ ਨਹੀਂ ਬਣਨਾ ਚਾਹੀਦਾ, ਪੁੱਤ ਤਾਂ ਮੇਰਾ ਸੁਣਨਾ ਚਾਹੀਦਾ।
ਹੂੰ
ਇਹ ਇੱਕ ਐਕਚੁਅਲੀ ਔਰਤਾਂ 'ਚ ਮੈਨੂੰ ਲੱਗਦਾ ਜਿਹੜੀ ਜੈਲਸ ਜੇ ਫੈਕਟਰ ਹੁੰਦਾ ਨਾ, ਉਹ ਵੀ ਰਿਸ਼ਤੇ ਖਰਾਬ ਕਰਦਾ ਆ ਕਾਫੀ ਹੱਦ ਤੱਕ।
ਹੂੰ ਤੇ ਉਹ ਜੈਲਸੀ ਆਉਂਦੀ ਕਿੱਥੋਂ ਆ? ਕਿ ਉਹਨਾਂ ਨੂੰ ਉਹ ਚੀਜ਼ ਮ- ਮਿਲੀ ਨਹੀਂ, ਉਹ ਤਾਂ ਕਰਕੇ ਜੈਲਸ ਫੀਲ ਕਰਦੇ ਆ ਕਿ ਮੈਂ ਵੀ ਇਹਦੇ ਵਾਂਗੂ ਕੰਫਰਟੇਬਲ।
ਇਹ ਨਾ ਸਾਈਕੋਲੋਜੀਕਲ ਆਸਪੈਕਟ ਆ, ਬਹੁਤ ਸਾਰੇ ਰੀਜ਼ਨ ਹੋ ਸਕਦੇ ਆ।
ਹੂੰ
ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਇਕੱਲੀਆਂ ਔਰਤਾਂ ਜਿਹੜੀਆਂ ਨੇ ਜੈਲਸ ਕਰਦੀਆਂ ਨੇ, ਪਰ ਈਰਖਾ ਮੁੰਡਿਆਂ ਦੇ ਵਿੱਚ ਵੀ ਬਹੁਤ ਹੁੰਦੀ ਆ। ਬਟ ਆ ਜਿਹੜੇ
ਸੁਣਨ ਵਿੱਚ ਵੀ ਇਹੀ ਮਿਲਦਾ ਕਿ ਕੁੜੀ ਕੁੜੀ ਤੋਂ ਬਹੁਤ ਸੜਦੀ ਆ, ਮੁੰਡੇ ਨਹੀਂ ਸੜਦੇ।
ਸੜਦੇ ਮੁੰਡੇ ਘੱਟ ਸੜਦੇ ਨੇ, ਪਰ ਜਦੋਂ ਸੜਦੇ ਆ ਬਹੁਤ ਹੱਦ ਮਤਲਬ ਬੁਰੀ ਤਰ੍ਹਾਂ ਉਹਨਾਂ ਦੇ ਜਿਹੜੇ ਆ ਉਹਦੇ ਐਕਸ਼ਨ ਦੇ ਰਿਐਕਸ਼ਨ ਹੁੰਦੇ ਆ।
ਹੂੰ
ਬਟ ਕੁੜੀਆਂ ਦੇ ਵਿੱਚ ਮੈਨੂੰ ਲੱਗਦਾ ਇਹ ਨੈਚੁਰਲ ਪਾਈ ਜਾਂਦੀ ਆ। ਸ਼ਾਇਦ ਇਹਨਾਂ ਦੇ ਹੌਰ ਸ਼ਾਇਦ ਉਹਨਾਂ ਦੇ ਹਾਰਮੋਨਸ ਦੇ ਵਿੱਚ ਇਹ ਚੀਜ਼ ਹੁੰਦੀ ਹੋਊਗੀ।
ਵੀ ਰੱਬ ਨੇ ਉੱਦਾਂ ਡਿਜ਼ਾਈਨ ਕੀਤਾ।
ਹੁਣ ਇਹ ਤਾਂ ਸਾਈ ਕੋਈ ਸਾਈਕੈਟ੍ਰਿਕ ਦੱਸ ਸਕਦਾ ਹੈ ਵੀ ਇਹ ਕੀ ਰੀਜ਼ਨ ਹੁੰਦਾ ਹੈ ਨਾ, ਜਿਹਨੇ ਇਹਨਾਂ ਦੀ ਸਾਈਕੋਲੋਜੀਕਲ ਐਨਾਲਿਸਿਸ ਕੀਤਾ ਆ।
ਹੋ ਸਕਦਾ। ਹੂੰ ਹੂੰ
ਆਪਾਂ ਤਾਂ ਆਪਣੇ ਤਜਰਬੇ 'ਚੋਂ ਇੰਨਾ ਹੀ ਦੱਸ ਸਕਦੇ ਹਾਂ ਵੀ ਯੈਸ, ਇਹ ਹਾਰਮੋਨ ਹੀ ਹੋਊਗਾ ਜਿਹੜਾ ਹਾਰਮੋਨ ਉਹਨੂੰ ਮਤਲਬ ਕਹਿੰਦਾ ਕਿ ਹਾਏ ਆ ਵੀ ਬਸ ਮੈਨੂੰ ਆਹ ਚੀਜ਼ ਨਹੀਂ ਮਿਲੀ ਤਾਂ ਦੂਜੇ ਨੂੰ ਵੀ ਨਾ ਮਿਲੇ।
ਹੂੰ।